ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਕੰਮ ਦੀ ਗੱਲ ਆ ਹਨਾ, ਇਹ ਹੈ ਵੀ ਰਸੋਈ ਦੇ ਰਿਲੇਟਡ ਹੀ ਆ, ਕਿਉਂਕਿ ਹਨਾ ਆਪਾਂ ਨੂੰ ਹੁਣ ਹਰ ਇੱਕ ਨੂੰ ਆਏਂ ਆ ਵੀ ਹੁਣ ਜਿਵੇਂ ਜਿਵੇਂ ਨਵੀਂ ਚੀਜ਼ ਆਉਂਦੀ ਆਪਾਂ ਨੂੰ ਆਏਂ ਹੁੰਦਾ ਵੀ ਉਹ ਚੀਜ਼ ਆਪਾਂ ਵੀ ਲੈ ਲਈਏ। ਤੁਹਾਨੂੰ ਪਤਾ ਹੁਣ ਜ਼ਿਆਦਾ ਟ੍ਰੈਂਡ ਚੱਲਦਾ ਕੱਚ ਦੇ ਚੁੱਲ੍ਹਿਆਂ ਦਾ। ਪਹਿਲਾਂ ਤਾਂ ਸਟੀਲ ਦੇ ਚੁੱਲ੍ਹੇ ਹੁੰਦੇ ਸੀ ਗੈਸ ਵਾਲੇ, ਹੁਣ ਕੱਚ ਦੇ ਚੁੱਲ੍ਹੇ ਚੱਲ ਪਏ ਜ਼ਿਆਦਾਤਰ ਹਨਾ। ਆਪਾਂ ਵੀ ਵੇਖੋ ਵੇਖ ਕੱਚ ਦੇ ਚੁੱਲ੍ਹੇ ਮਹਿੰਗੇ ਸਸਤੇ ਜਿਹੜੇ ਹੁੰਦੇ ਲੈ ਲੈਂਦੇ ਆ, ਠੀਕ ਆ ਕਿ ਨਹੀਂ? ਪਰ ਜਦੋਂ ਇਹਨਾਂ ਦੇ ਨੁਕਸਾਨ ਬਹੁਤ ਆ। ਇਹ ਪਹਿਲਾਂ ਗੱਲ ਤਾਂ ਇਹਦਾ ਤਾਂ ਕੋਈ ਪਤਾ ਨਹੀਂ ਕਦੋਂ ਕਿਉਂਕਿ ਗਰਮ ਹੋ ਕੇ ਇਹਨੇ ਫਟ ਜਾਣਾ, ਕਿਉਂਕਿ ਕੱਚ ਹੁੰਦਾ ਏ, ਕੱਚ ਆਲਰੇਡੀ ਗਰਮ ਹੁੰਦੀ ਚੀਜ਼ ਹੈ ਤਾਂ ਊਂ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਉੱਤੋਂ ਜਦੋਂ ਗੈਸ 'ਤੇ ਆਪਾਂ ਕੰਮ ਕਰਦੇ ਹਾਂ, ਗੈਸ ਨਾਲ ਤਪਸ ਨਾਲ ਤਪਦੇ ਆ ਚੁੱਲ੍ਹੇ ਤੇ ਤਪਣ ਨਾਲ ਉਹ ਕੱਚ ਟੁੱਟ ਜਾਂਦਾ, ਠੀਕ ਹੈ ਕਿ ਨਹੀਂ? ਕੱਚ ਜਿਹੜੇ ਸਸਤੇ ਆਪਾਂ ਵਿਕਦੇ ਲੈ ਲੈਂਦੇ ਆ, ਉਹ ਸਸਤੇ ਹੁੰਦੇ ਆ, ਉਹ ਛੇਤੀ ਖਰਾਬ ਹੋ ਕੇ ਟੁੱਟ ਜਾਂਦੇ ਆ। ਜਿਹੜੇ ਬਾਜ਼ਾਰੋਂ ਆਪਾਂ ਲੈਂਦੇ ਆ ਹਨਾ, ਉਹ ਜ਼ਿਆਦਾ ਮਹਿੰਗੇ ਹੁੰਦੇ ਆ ਤੇ ਉਹਨਾਂ ਦੀ ਕੁਛ ਚਿਰ ਗਾਰੰਟੀ ਹੁੰਦੀ ਆ, ਪਰ ਜ਼ਿਆਦਾ ਨੁਕਸਾਨ ਦੋਨਾਂ ਚੀਜ਼ਾਂ ਦੇ ਨੁਕਸਾਨ ਆ, ਮਹਿੰਗੇ ਤੇ ਸਸਤੇ ਦੋਨਾਂ ਦੇ। ਆਪਾਂ ਹਮੇਸ਼ਾ ਸਟੀਲ ਦੇ ਚੁੱਲ੍ਹੇ ਜ਼ਿਆਦਾ ਫਾਇਦੇਮੰਦ, ਸਟੀਲ ਦੇ ਚੁੱਲ੍ਹੇ ਹੀ ਜ਼ਿਆਦਾ ਵਰਤੋ, ਕਿਉਂਕਿ ਜਿਹੜੇ ਕੱਚ ਦੇ ਚੁੱਲ੍ਹੇ ਇਹਨਾਂ ਦਾ ਕੋਈ ਪਤਾ ਨਹੀਂ ਕਿਆ ਵੱਡਾ ਹਾਦਸਾ ਹੋ ਜਾਂਦਾ। ਕਿਉਂਕਿ ਇੱਕ ਮੈਂ ਵੀਡੀਓ ਦੇਖੀ, ਉਹਦੇ ਵਿੱਚ ਤਾਂ ਰਾਤ ਨੂੰ ਪਿਆ ਪਿਆ ਚੁੱਲ੍ਹਾ ਹੀ, ਗੈਸ ਬੰਦ ਸਭ ਪਿਆ ਪਿਆ ਚੁੱਲ੍ਹਾ ਹੀ ਫਟ ਗਿਆ, ਕੱਚ ਖਿਲਰਿਆ ਪਿਆ। ਸਾਡੇ ਵੀ ਇੱਥੇ ਇੱਕ ਦੋ ਥਾਂ ਤੇ ਘਰਾਂ 'ਚ ਹੋਇਆ ਨੁਕਸਾਨ। ਮੈਨੇ ਇਸ ਗੱਲ ਦਾ ਮੈਨੂੰ ਪਤਾ ਲੱਗਿਆ ਵੀ ਜਿਹਨਾਂ ਕੱਚ ਦਾ ਚੁੱਲ੍ਹਾ ਕੰਮ ਕਰਦੇ ਸੀ, ਉਹ ਇੱਕਦਮ ਫਟ ਗਿਆ, ਗੱਲ ਕਰੋ ਤਾਂ ਪਾਸੇ ਸੀਗੇ। ਇਸ ਕਰਕੇ ਲੋਕਾਂ ਦੀ ਦੇਖੋ ਦੇਖ ਵਿੱਚ ਨਾ ਵੀ ਉਹਨੇ ਕੱਚ ਦਾ ਚੁੱਲ੍ਹਾ ਲਿਆਂਦਾ ਮੈਂ ਵੀ ਲਿਆਵਾਂ, ਵੀ ਆਪਾਂ ਜ਼ਿਆਦਾ ਇਹਦੇ ਵਿੱਚ ਨਾ ਪਈਏ। ਆਪਾਂ ਜਿਹੜੀ ਨੋਰਮਲ ਚੀਜ਼ ਆਪਣੀ ਵਰਤਦੇ ਹਾਂ, ਸਟੀਲ ਦੇ ਚੁੱਲ੍ਹੇ ਇਹੀ ਵਰਤੀਏ, ਕਿਉਂਕਿ ਸਟੀਲ ਦੇ ਚੁੱਲ੍ਹੇ ਜ਼ਿਆਦਾ ਫਾਇਦੇਮੰਦ ਆ। ਨਾ ਇਹ ਆਪਣੇ ਟੁੱਟਣ ਨਾ ਮੱਚਣ, ਖਰਾਬ ਜ਼ਰੂਰ ਹੋ ਜਾਂਦੇ, ਮੁੜ ਕੇ ਸੈੱਟ ਵੀ ਹੋ ਜਾਂਦੇ ਆ। ਕੱਚ ਦਾ ਚੁੱਲ੍ਹਾ ਛੇਤੀ ਖਰਾਬ ਵੀ ਹੋ ਜਾਂਦਾ ਤੇ ਰਹਿੰਦਾ ਖੂੰਹਦਾ ਜਦੋਂ ਫਟ ਜਾਂਦਾ ਉਦੋਂ ਨੁਕਸਾਨ, ਆਪਾਂ ਇੰਨਾ ਮਹਿੰਗਾ ਲੈ ਲੈਂਦੇ ਹਾਂ। ਫਿਰ ਲੋਕਾਂ ਵੱਲ ਦੇਖੋ ਦੇਖ ਵੀ ਉਹਨੇ ਲਿਆਂਦਾ ਮੈਂ ਵੀ ਲਿਆਵਾਂ ਕੱਚ ਦਾ ਚੁੱਲ੍ਹਾ ਸ਼ੋਅ ਵਾਸਤੇ। ਆਪਾਂ ਹਰੇਕ ਚੀਜ਼ ਅੱਜ ਕੱਲ੍ਹ ਆਪਾਂ ਸ਼ੋਆਂ ਮਗਰ ਪੈ ਗਏ, ਪਰ ਆਪਾਂ ਆਪਦਾ ਇਹ ਨਹੀਂ ਦੇਖਦੇ ਵੀ ਇਹ ਨੁਕਸਾਨ ਕਿੰਨਾ, ਵੀ ਕਿੰਨੀ ਕੁ ਫਾਇਦੇਮੰਦ ਚੀਜ਼ ਰਹੂਗੀ, ਕਿਉਂਕਿ ਗੈਸ ਆ, ਗੈਸ 'ਤੇ ਕੰਮ ਕਰਨਾ, ਕੱਚ ਨੇ ਤਾਂ ਤਪਣਾ ਹੀ ਆ। ਇੱਕ ਤਾਂ ਉਹ ਇੰਨੀ ਗਰਮੀ ਪੈਂਦੀ ਆ, ਉੱਤੋਂ ਗੈਸ ਚੱਲੂਗਾ ਉਹਨੇ ਤਪਣਾ ਹੀ ਆ ਹਰੇਕ ਚੀਜ਼ ਨੇ, ਤੇ ਇਸ ਕਰਕੇ ਗੈਸ ਜਿਹੜਾ ਕੱਚ ਦਾ ਚੁੱਲ੍ਹਾ ਉਹ ਖਰਾਬ ਹੋ ਜਾਂਦਾ। ਪਲੀਜ਼ ਵੀਡੀਓ ਗਾਂਹ ਸ਼ੇਅਰ ਕਰਿਓ ਤੇ ਮੇਰੀ ਹੱਥ ਜੋੜ ਕੇ ਬੇਨਤੀ, ਕੱਚ ਦੇ ਚੁੱਲ੍ਹੇ ਨਾ ਵਰਤੋ ਗੈਸ ਵਾਸਤੇ, ਤੁਸੀਂ ਸਟੀਲ ਦੇ ਚੁੱਲ੍ਹੇ ਹੀ ਵਰਤੋ, ਇਹੀ ਆਪਾਂ ਨੂੰ ਫਾਇਦੇ ਰਹਿਣਗੇ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਧੰਨਵਾਦ।